ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਤੇ ਫਿਲੀਪੀਨੀ ਬਲਾਂ ਨੇ ਵਿਵਾਦਿਤ ਦੱਖਣੀ ਚੀਨ ਸਾਗਰ ਨੇੜੇ ਮਿੱਤਰ ਦੇਸ਼ਾਂ ਦੀ ਜੰਗੀ ਸਮਰੱਥਾ ਦਾ ਮੁਜ਼ਾਹਰਾ ਕਰਦਿਆਂ ਕਈ ਸਾਲਾਂ 'ਚ ਆਪਣਾ ਸਭ ਤੋਂ ਵੱਡਾ ਜੰਗੀ ਅਭਿਆਸ ਸ਼ੁਰੂ ਕੀਤਾ ਹੈ, ਜਿਸ ਨੇ ਚੀਨ ਨੂੰ ਫਿਕਰ 'ਚ ਪਾ ਦਿੱਤਾ ਹੈ। ਦੱਖਣੀ ਚੀਨ ਸਾਗਰ 'ਚ ਹਾਲੀਆ ਸਮੇਂ ਦੌਰਾਨ ਚੀਨ ਤੇ ਫਿਲੀਪੀਨਜ਼ ਦੇ ਤੱਟ ਰੱਖਿਅਕਾਂ ਵਿਚਾਲੇ ਝੜਪਾਂ ਹੋਈਆਂ। ਚੀਨ ਇਹ ਖੇਤਰ ਆਪਣਾ ਹੋਣ ਦਾ ਦਾਅਵਾ ਕਰਦਾ ਹੈ, ਜਦਕਿ ਫਿਲੀਪੀਨਜ਼ ਨੇ ਕਿਹਾ ਹੈ ਕਿ ਬਾਲੀਕਾਟਨ ਜੰਗੀ ਅਭਿਆਸ ਕਿਸੇ ਵਿਸ਼ੇਸ਼ ਮੁਲਕ ਵੱਲ ਸੇਧਿਤ ਨਹੀਂ ਹੈ, ਕਿਉਂਕਿ ਇਹ ਵਿਵਾਦਿਤ ਦੱਖਣੀ ਚੀਨ ਸਾਗਰ ਦੇ ਨੇੜੇ ਹੈ, ਜਿੱਥੇ ਚੀਨ ਤੇ ਫਿਲੀਪੀਨ ਤੱਟ ਰੱਖਿਅਕਾਂ ਦੀਆਂ ਝੜਪਾਂ ਹੋਈਆਂ ਨੇ। ਲੰਮੇ ਸਮੇਂ ਤੋਂ ਰੱਖਿਆ ਸੰਧੀ ਦੇ ਸਹਿਯੋਗੀਆਂ ਦਾ ਇਹ ਸਾਲਾਨਾ ਅਭਿਆਸ ਦਸ ਮਈ ਤੱਕ ਚੱਲੇਗਾ ਤੇ ਇਸ ਵਿੱਚ ਢਾਈ ਸੌ ਤੋਂ ਵੱਧ ਫਰਾਂਸੀਸੀ ਤੇ ਆਸਟ੍ਰੇਲੀਆਈ ਢਾਈ ਸੌ ਸੈਨਿਕਾਂ ਦੇ ਨਾਲ-ਨਾਲ ਉਹਨਾਂ ਦੇ ਸੋਲਾਂ ਹਜ਼ਾਰ ਤੋਂ ਵੱਧ ਸੈਨਿਕ ਸ਼ਾਮਲ ਹੋਣਗੇ। ਫਿਲੀਪੀਨੀ ਮਿਲਟਰੀ ਨੇ ਕਿਹਾ ਹੈ ਕਿ ਇਸ ਸਾਲ ਦੀਆਂ ਮਸ਼ਕਾਂ ਦਾ ਮੁੱਖ ਮਕਸਦ ਖੇਤਰੀ ਰੱਖਿਆ ਹੈ। ਜੰਗੀ ਅਭਿਆਸ ਬਾਰੇ ਫਿਲੀਪੀਨੀ ਸੈਨਾ ਦੇ ਕਰਨਲ ਮਾਈਕਲ ਲੋਜੀਕੋ ਨੇ ਇਸ ਖਬਰ ਏਜੰਸੀ ਨੂੰ ਦੱਸਿਆ, ਅਸੀਂ ਆਪਣੇ ਇਲਾਕੇ ਦੀ ਰੱਖਿਆ ਬਾਰੇ ਬਹੁਤ ਗੰਭੀਰ ਹਾਂ। ਇਹੀ ਕਾਰਨ ਹੈ ਕਿ ਅਸੀਂ ਬਾਲੀਕਾਟਨ ਅਭਿਆਸ ਕਰਦੇ ਹਾਂ। ਅਮਰੀਕੀ ਮੈਰੀਨ ਲੈਫਟੀਨੈਂਟ ਜਨਰਲ ਵਿਲੀਅਮ ਜਰਨੀ ਨੇ ਸਮਾਗਮ ਮੌਕੇ ਕਿਹਾ ਕਿ ਵੱਡੇ ਪੈਮਾਨੇ ਤੇ ਜੰਗੀ ਅਭਿਆਸ ਇਹ ਦਰਸਾਏਗਾ ਕਿ ਅਮਰੀਕਾ ਅਤੇ ਫਿਲੀਪੀਨਜ਼ ਵਿਚਾਲੇ ਉੱਨੀ ਸੌ ਇਕਵੰਜਾ ਦੀ ਆਪਸੀ ਰੱਖਿਆ ਸੰਧੀ ਮਹਿਜ਼ ਕਾਗਜ਼ ਦਾ ਟੁਕੜਾ ਨਹੀਂ ਹੈ। ਅਭਿਆਸ ਦੀ ਸ਼ੁਰੂਆਤ ਕਰਨ ਵਾਲੇ ਫਿਲੀਪੀਨਜ਼ ਦੇ ਸੈਨਾ ਮੁਖੀ ਜਨਰਲ ਰੋਮੀਓ ਬਰਾਊਨਰ ਨੇ ਕਿਹਾ ਕਿ ਪ੍ਰਸ਼ਾਂਤ ਤੱਟੀ ਦੇਸ਼ਾਂ ਵੱਲੋਂ ਅਮਰੀਕਾ ਤੇ ਫਿਲੀਪੀਨਜ਼ ਸਾਡੇ ਦੇਸ਼ 'ਚ ਸ਼ਾਂਤੀ ਤੇ ਸੁਰੱਖਿਆ ਨੂੰ ਖਤਰੇ 'ਚ ਪਾਉਣ ਵਾਲੀਆਂ ਗੁੰਝਲਦਾਰ ਚੁਣੌਤੀਆਂ ਨਾਲ ਨਜਿੱਠਣ 'ਚ ਸਮੁੰਦਰੀ ਸਹਿਯੋਗ ਦੀ ਅਹਿਮੀਅਤ ਨੂੰ ਸਮਝਦੇ ਨੇ। ਚੀਨ ਨੇ ਅਮਰੀਕਾ ਫਿਲੀਪੀਨਜ਼ ਜੰਗੀ ਮਸ਼ਕਾਂ ਦੀ ਨਿਖੇਧੀ ਕਰਦਿਆਂ ਅਮਰੀਕਾ ਤੇ ਉਸ ਦੇ ਸੁਰੱਖਿਆ ਭਾਈਵਾਲਾਂ ਦੇ ਸਪਸ਼ਟ ਹਵਾਲੇ ਨਾਲ ਕਿਹਾ ਕਿ ਫਿਲੀਪੀਨਜ਼ ਏਸ਼ੀਆ ਤੋਂ ਬਾਹਰਲੇ ਮੁਲਕਾਂ ਨਾਲ ਗੱਠਜੋੜ ਕਰ ਰਿਹਾ ਹੈ। ਚੀਨ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਅਭਿਆਸ ਟਕਰਾਅ ਨੂੰ ਭੜਕਾ ਸਕਦਾ ਹੈ ਤੇ ਖੇਤਰੀ ਸਥਿਰਤਾ ਨੂੰ ਕਮਜ਼ੋਰ ਕਰ ਸਕਦਾ ਹੈ। ਅਮਰੀਕਾ ਦੇ ਰਾਸ਼ਟਰਪਤੀ joe biden ਨੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੂੰ ਭਰੋਸਾ ਦਿੱਤਾ ਹੈ ਕਿ ਵੱਡੇ ਰਾਸ਼ਟਰੀ ਸੁਰੱਖਿਆ ਸਹਾਇਤਾ ਪੈਕੇਜ ਲਈ ਸੈਨੇਟ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਅਮਰੀਕਾ ਬਹੁਤ ਲੋੜੀਂਦੇ ਹਵਾਈ ਰੱਖਿਆ ਹਥਿਆਰ ਭੇਜੇਗਾ। ਇਸ ਪੈਕੇਜ 'ਚ ਯੂਕਰੇਨ ਲਈ ਇਕਾਹਠ ਅਰਬ ਅਮਰੀਕੀ ਡਾਲਰ ਦੀ ਵਿਵਸਥਾ ਹੈ। ਜ਼ੈਲੈਂਸਕੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਰਾਹੀਂ ਕਿਹਾ ਕਿ biden ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਇਸ ਸਹਾਇਤਾ ਪੈਕੇਜ 'ਚ ਤੋਪਖਾਨੇ ਨੂੰ ਵੀ ਸ਼ਾਮਲ ਕੀਤਾ ਜਾਵੇਗਾ। ਯੂਰਪੀਅਨ ਯੂਨੀਅਨ ਦੇ ਪੰਜ ਸਾਲ ਦੀ ਵੈਧਤਾ ਵਾਲੇ ਭਾਰਤੀਆਂ ਲਈ ਮਲਟੀਪਲ ਐਂਟਰੀ ਸ਼ੈਂਗਨ ਵੀਜ਼ਾ ਲਈ ਨਿਯਮ ਲਾਗੂ ਕੀਤੇ ਗਏ ਨੇ।
ਇਸ ਸ਼ੈਂਗਨ ਵੀਜ਼ਾ ਨਾਲ ਤੁਸੀਂ ਉਨੱਤੀ ਯੂਰਪੀ ਦੇਸ਼ਾਂ ਦਾ ਦੌਰਾ ਕਰ ਸਕੋਗੇ। ਸ਼ੈਂਗਨ ਵੀਜ਼ਾ ਨੱਬੇ ਦਿਨਾਂ ਤੱਕ ਜਾਰੀ ਕੀਤਾ ਜਾਣ ਵਾਲਾ ਸ਼ਾਰਟ ਸਟੇ ਵੀਜ਼ਾ ਹੈ। ਇਹ ਵੀਜ਼ਾ ਕਿਸੇ ਵੀ ਯੂਰਪੀਅਨ ਦੇਸ਼ਾਂ 'ਚ ਮੁਫਤ ਯਾਤਰਾ ਕਰਨ ਦੀ ਆਗਿਆ ਦਿੰਦਾ ਹੈ। ਪਹਿਲਾਂ ਵੀਜ਼ਾ ਤਿੰਨ ਸਾਲ 'ਚ ਦੋ ਵਾਰ ਲੈਣਾ ਪੈਂਦਾ ਸੀ, ਪਰ ਹੁਣ ਅਠਾਰਾਂ ਅਪ੍ਰੈਲ ਤੋਂ ਲਾਗੂ ਨਿਯਮਾਂ ਅਨੁਸਾਰ ਭਾਰਤੀਆਂ ਨੂੰ ਮਲਟੀਪਲ ਐਂਟਰੀ ਸ਼ੈਂਗਨ ਵੀਜ਼ਾ ਮਿਲੇਗਾ। ਇਸ ਨਾਲ ਵੀਜ਼ੇ ਦਾ ਖਰਚਾ ਵੀ ਬਚੇਗਾ। ਵਰਤਮਾਨ 'ਚ ਥੋੜੇ ਸਮੇਂ ਲਈ ਵੀਜ਼ੇ ਦੀ ਕੀਮਤ ਲਗਭਗ ਸੱਤ ਹਜ਼ਾਰ ਰੁਪਏ ਆ, ਜਦਕਿ ਅਮਰੀਕਾ 'ਚ ਇਹ ਦਸ ਸਾਲ ਹੈ। ਇਹ ਇੱਕ ਸਟਿੱਕਰ ਦੇ ਰੂਪ 'ਚ ਹੁੰਦਾ ਹੈ ਜੋ ਤੁਹਾਡੇ ਪਾਸਪੋਰਟ ਜਾਂ ਯਾਤਰਾ ਦਸਤਾਵੇਜ਼ ਤੇ ਚਿਪਕਾਇਆ ਜਾਂਦਾ ਹੈ। ਇਹ ਸਟਿੱਕਰ ਖੁਦ ਸ਼ੈਂਗਨ ਰਾਜਾਂ 'ਚ ਯਾਤਰਾ ਕਰਨ ਦੀ ਤੁਹਾਡੀ ਇਜਾਜ਼ਤ ਦਾ ਪ੍ਰਤੀਕ ਹੈ। ਤੁਹਾਨੂੰ ਸਿਰਫ ਦਾਖਲਾ ਦਿੱਤਾ ਜਾਂਦਾ ਹੈ ਤਾਂ ਜੇਕਰ ਤੁਸੀਂ ਸ਼ੈਂਗਨ ਕਨਵੈਨਸ਼ਨ ਦੁਆਰਾ ਨਿਰਧਾਰਤ ਹੋਰ ਸ਼ਰਤਾਂ ਨੂੰ ਪੂਰਾ ਕਰਦੇ ਹੋ, ਜਿਵੇਂ ਕਿ ਯਾਤਰਾ ਦਾ ਉਦੇਸ਼, ਯਾਤਰਾ ਦੀਆਂ ਸ਼ਰਤਾਂ ਤੇ ਤੁਹਾਡੇ ਕੋਲ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ। ਸ਼ੈਂਗਨ ਖੇਤਰ 'ਚ ਉਨੱਤੀ ਯੂਰਪੀਅਨ ਦੇਸ਼ ਸ਼ਾਮਿਲ ਨੇ, ਜਿਨ੍ਹਾਂ ਵਿੱਚੋਂ ਪੱਚੀ ਯੂਰਪੀਅਨ ਯੂਨੀਅਨ ਦੇ ਮੈਂਬਰ ਦੇਸ਼ ਨੇ। ਇਹਨਾਂ ਵਿੱਚ ਬੈਲਜੀਅਮ, ਬੁਲਗਾਰੀਆ, ਕਰੋਸ਼ੀਆ, ਚੈੱਕ ਗਣਰਾਜ, ਡੈਨਮਾਰਕ, ਜਰਮਨੀ, ਐਸਟੋਨੀਆ, ਯੂਨਾਨ, Spain, France, Italy, Latvia, Lithuania, Luxembourg, Hungary, Malta, Netherland, Austria, Poland, ਪੁਰਤਗਾਲ, Romania, Slovenia, Slovakia, Iceland, Liechtenstein, Norway, Switzerland, Finland ਤੇ ਸਵੀਡਨ ਸ਼ਾਮਲ ਨੇ। ਭਾਰਤ ਦੀ ਵਿੱਤੀ ਰਾਜਧਾਨੀ ਮੁੰਬਈ 'ਚ ਰਹਿਣ ਵਾਲੇ ਅਰਬਪਤੀਆਂ ਦੀ ਗਿਣਤੀ ਹੁਣ ਚੀਨ ਦੀ ਰਾਜਧਾਨੀ ਬੀਜਿੰਗ ਤੋਂ ਵੀ ਜ਼ਿਆਦਾ ਹੋ ਗਈ ਹੈ। ਇਹ ਸ਼ਹਿਰ ਪਹਿਲੀ ਵਾਰ ਏਸ਼ੀਆ ਦੀ ਅਰਬਪਤੀਆਂ ਦੀ ਰਾਜਧਾਨੀ ਬਣ ਗਿਆ ਹੈ। ਇਹ ਜਾਣਕਾਰੀ ਹੁਰੂਨ ਰਿਸਰਚ ਦੀ ਦੋ ਹਜ਼ਾਰ ਚੌਵੀ ਗਲੋਬਲ ਰਿਚ ਲਿਸਟ 'ਚ ਸਾਹਮਣੇ ਆਈ ਹੈ। ਮੁੰਬਈ 'ਚ ਬਾਨਵੇਂ ਅਰਬਪਤੀ ਨੇ, ਜਦਕਿ ਬੀਜਿੰਗ 'ਚ ਉਹਨਾਂ ਦੀ ਗਿਣਤੀ ਇਕਾਨਵੇਂ ਆ। ਦੁਨੀਆ ਦੀ ਗੱਲ ਕਰੀਏ ਤਾਂ ਚੀਨ ਵਿੱਚ ਕੁੱਲ ਅਰਬਪਤੀਆਂ ਦੀ ਗਿਣਤੀ ਅੱਠ ਸੌ ਚੌਦਾਂ ਹੈ, ਜਦਕਿ ਭਾਰਤ 'ਚ ਕੁੱਲ ਦੋ ਸੌ ਇਕਹੱਤਰ ਅਰਬਪਤੀ ਨੇ। ਜੇਕਰ ਸ਼ਹਿਰਾਂ ਦੀ ਗੱਲ ਕਰੀਏ ਤੇ ਮੁੰਬਈ ਏਸ਼ੀਆ 'ਚ ਪਹਿਲੇ ਨੰਬਰ ਤੇ ਹੈ। ਇਸ ਦੇ ਨਾਲ ਹੀ ਜੇਕਰ ਦੁਨੀਆ ਭਰ 'ਚ ਦੇਖਿਆ ਜਾਵੇ ਤਾਂ ਇਹ ਸ਼ਹਿਰ ਹੁਣ ਤੀਜੇ ਨੰਬਰ ਤੇ ਪਹੁੰਚ ਗਿਆ ਹੈ। ਹੁਰੂਨ ਦੀ ਸੂਚੀ ਦੇ ਅਨੁਸਾਰ ਨਿਊਯਾਰਕ ਪਹਿਲੇ ਸਥਾਨ ਤੇ ਹੈ, ਜੋ ਇੱਕ ਸੌ ਉੱਨੀ ਅਰਬਪਤੀਆਂ ਦਾ ਘਰ ਹੈ। ਨਿਊਯਾਰਕ ਨੂੰ ਸੱਤ ਸਾਲ ਬਾਅਦ ਇਸ ਸੂਚੀ 'ਚ ਪਹਿਲਾ ਸਥਾਨ ਮਿਲਿਆ ਹੈ। ਲੰਡਨ ਦੂਜੇ ਨੰਬਰ ਤੇ ਹੈ, ਜਿੱਥੇ ਸਤਾਨਵੇਂ ਅਰਬਪਤੀ ਨੇ। ਦੱਸ ਦਈਏ ਕਿ ਇਸ ਸਾਲ ਮੁੰਬਈ 'ਚ ਛੱਬੀ ਅਰਬਪਤੀ ਵਧੇ ਨੇ, ਜਦਕਿ ਬੀਜਿੰਗ 'ਚ ਅਠਾਰਾਂ ਦੀ ਕਮੀ ਆਈ ਹੈ। ਹਾਲਾਂਕਿ ਗਲੋਬਲ ਰੈਂਕਿੰਗ 'ਚ ਭਾਰਤੀ ਅਰਬਪਤੀਆਂ ਦੀ ਸਥਿਤੀ ਥੋੜ੍ਹੀ ਜਿਹੀ ਕਮਜ਼ੋਰ ਹੋਈ ਹੈ। ਗਾਜ਼ਾ ਦੇ ਸਿਵਲ ਡਿਫੈਂਸ ਵਰਕਰਾਂ ਨੇ ਖਾਨ ਯੂਨਿਸ ਇਲਾਕੇ ਦੇ ਮੁੱਖ ਹਸਪਤਾਲ ਦੇ ਅਹਾਤੇ 'ਚੋਂ ਸਮੂਹਿਕ ਕਬਰਾਂ ਲੱਭੀਆਂ ਨੇ, ਜਿਨ੍ਹਾਂ 'ਚੋਂ ਪਿਛਲੇ ਇੱਕ ਹਫ਼ਤੇ ਦੌਰਾਨ ਦੋ ਸੌ ਤਿਰਾਸੀ ਲਾਸ਼ਾਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। ਪਿਛਲੇ ਇੱਕ ਦਿਨ 'ਚ ਹੀ ਨਾਸੇਰ ਹਸਪਤਾਲ ਦੇ ਮਲਬੇ 'ਚੋਂ ਤਿਹੱਤਰ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਰਾਇਟਰਜ਼ ਨੇ ਐਮਰਜੈਂਸੀ ਦਸਤੇ ਨੂੰ ਜ਼ਮੀਨ ਖੋਦਣ ਵਾਲੇ ਉਪਕਰਨਾਂ ਨਾਲ ਲਾਸ਼ਾਂ ਬਰਾਮਦ ਕਰਦਿਆਂ ਦੇਖਿਆ ਹੈ। ਇਜ਼ਰਾਈਲ ਦਾ ਕਹਿਣਾ ਹੈ ਕਿ ਉਸ ਨੂੰ ਮਜਬੂਰਨ ਹਸਪਤਾਲ ਦੇ ਅੰਦਰ ਵੜਨਾ ਪਿਆ ਸੀ, ਕਿਉਂਕਿ ਹਮਾਸ ਦੇ ਲੜਾਕੇ ਉੱਥੇ ਕੰਮ ਕਰ ਰਹੇ ਸਨ। ਹਾਲਾਂਕਿ ਮੈਡੀਕਲ ਸਟਾਫ ਅਤੇ ਹਮਾਸ ਇਹਨਾਂ ਦਾਅਵਿਆਂ ਤੋਂ ਇਨਕਾਰ ਕਰਦੇ ਰਹੇ ਨੇ। ਗਾਜ਼ਾ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਬਰਾਮਦ ਕੀਤੀਆਂ ਗਈਆਂ ਲਾਸ਼ਾਂ ਘੱਟੋ-ਘੱਟ ਤਿੰਨ ਸਮੂਹਿਕ ਕਬਰਾਂ ਚੋਂ ਸਿਰਫ ਇੱਕ ਦੀਆਂ ਹਨ। ਗਾਜ਼ਾ ਦੇ ਹਮਾਸ ਨਿਯੰਤਰਿਤ ਸਰਕਾਰੀ ਮੀਡੀਆ ਦਫ਼ਤਰ ਦੇ ਡਾਇਰੈਕਟਰ ਇਸਮਾਇਲ ਅਲ ਜ਼ਵਾਬਾਤਾ ਨੇ ਕਿਹਾ ਹੈ ਕਿ ਅਸੀਂ ਆਉਣ ਵਾਲੇ ਦੋ ਦਿਨ ਵਿੱਚ ਉੱਥੇ ਸਮੂਹਿਕ ਕਬਰ 'ਚ ਦੋ ਸੌ ਹੋਰ ਲਾਸ਼ਾਂ ਮਿਲਣ ਦੀ ਉਮੀਦ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਦੋ ਹੋਰ ਸਾਈਟਸ ਤੇ ਕੰਮ ਕਰਨਾ ਸ਼ੁਰੂ ਕਰਾਂਗੇ। ਇਸਮਾਇਲ ਨੇ ਇਜ਼ਰਾਈਲ ਤੇ ਹਸਪਤਾਲ 'ਚ ਕਤਲੇਆਮ ਕਰਨ ਅਤੇ ਬੁਲਡੋਜ਼ਰ ਨਾਲ ਲਾਸ਼ਾਂ ਨੂੰ ਦਫਨ ਕਰਨ ਕਰਕੇ ਆਪਣੇ ਅਪਰਾਧਾਂ ਤੇ ਪਰਦਾ ਪਾਉਣ ਦਾ ਦੋਸ਼ ਲਾਇਆ ਹੈ। ਇਜ਼ਰਾਈਲ ਨੇ ਪੁਰਜ਼ੋਰ ਤਰੀਕੇ ਨਾਲ ਇਹਨਾਂ ਕਤਲਾਂ ਨੂੰ ਅੰਜਾਮ ਦੇਣ ਤੋਂ ਇਨਕਾਰ ਕੀਤਾ ਹੈ। ਗਾਜ਼ਾ ਦੇ ਸਿਹਤ ਮੰਤਰਾਲੇ ਅਨੁਸਾਰ ਸੱਤ ਅਕਤੂਬਰ ਦੀ ਕਾਰਵਾਈਆਂ ਤੋਂ ਬਾਅਦ ਗਾਜ਼ਾ ਤੇ ਹੋਏ ਇਜ਼ਰਾਈਲੀ ਹਮਲਿਆਂ 'ਚ ਘੱਟੋ-ਘੱਟ ਚੌਂਤੀ ਹਜ਼ਾਰ ਇੱਕ ਸੌ ਇਕਵੰਜਾ ਫਲਸਤੀਨੀ ਮਾਰੇ ਜਾ ਚੁੱਕੇ ਨੇ ਤੇ ਸਤੱਤਰ ਹਜ਼ਾਰ ਚੁਰਾਸੀ ਜ਼ਖਮੀ ਹੋ ਚੁੱਕੇ ਨੇ। ਗਾਜ਼ਾ ਦੇ ਮੰਤਰਾਲੇ ਨੇ ਲੜਾਕਿਆਂ ਅਤੇ ਆਮ ਲੋਕਾਂ ਦੀ ਗਿਣਤੀ 'ਚ ਫਰਕ ਨਹੀਂ ਦੱਸਿਆ, ਪਰ ਉਸ ਦਾ ਕਹਿਣਾ ਹੈ ਕਿ ਮ੍ਰਿਤਕਾਂ 'ਚ ਜ਼ਿਆਦਾਤਰ ਔਰਤਾਂ ਤੇ ਬੱਚੇ ਨੇ। ਉਧਰ ਇਜ਼ਰਾਈਲ ਦੇ ਮਿਲਟਰੀ ਇੰਟੈਲੀਜੈਂਸ ਡਾਇਰੈਕਟੋਰੇਟ ਦੇ ਮੁਖੀ ਅਹਾਰੋਨ ਹਲੀਵਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਸ ਨੇ ਮੰਨਿਆ ਹੈ ਕਿ ਉਸ ਦੀ ਗਲਤੀ ਕਾਰਨ ਹਮਾਸ ਦੇ ਹਮਲੇ ਬਾਰੇ ਪਤਾ ਨਹੀਂ ਲੱਗ ਸਕਿਆ ਤੇ ਇੰਨਾ ਵੱਡਾ ਨੁਕਸਾਨ ਹੋਇਆ ਹੈ। ਪਿਛਲੇ ਸਾਲ ਸੱਤ ਅਕਤੂਬਰ ਨੂੰ ਫਲਸਤੀਨੀ ਅੱਤਵਾਦੀ ਸੰਗਠਨ ਹਮਾਸ ਦੇ ਹਮਲੇ ਨੂੰ ਰੋਕਣ 'ਚ ਅਸਫਲ ਰਹਿਣ ਕਾਰਨ ਸੋਮਵਾਰ ਨੂੰ ਉਹਨਾਂ ਅਹੁਦੇ ਤੋਂ ਅਸਤੀਫਾ ਦਿੱਤਾ। ਇਜ਼ਰਾਈਲ ਡਿਫੈਂਸ ਫੋਰਸਸ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਅਮਰੀਕਾ ਦੇ ਪੈਂਸਿਲਵੇਨੀਆ ਸੂਬੇ 'ਚ ਇੱਕ ਭਾਰਤੀ ਨੌਜਵਾਨ ਨੂੰ ਸ਼ਰਾਬ ਵੱਟੇ ਨਾਬਾਲਗ ਕੁੜੀਆਂ ਨਾਲ ਗਲਤ ਹਰਕਤਾਂ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਤੇਤੀ ਸਾਲ ਦੇ ਨੀਰਵ ਪਟੇਲ ਨੂੰ ਜ਼ਮਾਨਤ ਵਾਸਤੇ ਢਾਈ ਲੱਖ ਡਾਲਰ ਦਾ ਬੌਂਡ ਭਰਨਾ ਹੋਵੇਗਾ ਤੇ ਅਜਿਹਾ ਨਾ ਹੋਣ ਦੀ ਸੂਰਤ 'ਚ ਉਹ ਜੇਲ੍ਹ 'ਚ ਹੀ ਰਹੇਗਾ। ਪੈਂਸਿਲਵੇਨੀਆ ਦੇ ਮੁਨਸੀ ਸ਼ਹਿਰ ਨਾਲ ਸੰਬੰਧਿਤ ਨੀਰਵ ਪਟੇਲ ਵਿਰੁੱਧ ਦੋਸ਼ ਹੈ ਕਿ ਉਸਨੇ ਸ਼ਰਾਬ ਅਤੇ ਹੋਰ ਨਸ਼ੀਲੀਆਂ ਵਸਤਾਂ ਦਾ ਲਾਲਚ ਦੇ ਕੇ ਤੇਰਾਂ ਸਾਲ ਦੀ ਕੁੜੀ ਦਾ ਸਰੀਰਕ ਫਾਇਦਾ ਉਠਾਇਆ। ਕੁੜੀ ਵੱਲੋਂ ਪੁਲਿਸ ਕੋਲ ਦਾਇਰ ਸ਼ਿਕਾਇਤ ਮੁਤਾਬਕ ਨੀਰਵ ਪਟੇਲ ਨੇ ਕਈ ਵਾਰ ਉਸ ਨਾਲ ਇਹ ਸਭ ਕੀਤਾ। ਪੰਦਰਾਂ ਸਾਲ ਦੀ ਇੱਕ ਹੋਰ ਕੁੜੀ ਨੇ ਦਾਅਵਾ ਕੀਤਾ ਕਿ ਉਸਨੇ ਪਿਛਲੇ ਸਾਲ ਕ੍ਰਿਸਮਸ ਦੌਰਾਨ ਸ਼ਰਾਬ ਦਾ ਲਾਲਚ ਦਿੰਦਿਆਂ ਕੁੜੀਆਂ ਨਾਲ ਗਲਤ ਹਰਕਤਾਂ ਕੀਤੀਆਂ। ਨੀਰਵ ਪਟੇਲ ਵਿਰੁੱਧ ਫੈਲਨੀ ਸੈਕਸ਼ੂਅਲ ਅਸੌਲਟ ਦੇ ਤਿੰਨ ਦੋਸ਼ ਆਇਦ ਕੀਤੇ ਗਏ ਨੇ, ਜਦਕਿ ਨਾਬਾਲਗਾਂ ਨੂੰ ਵਰਗਲਾਉਣ ਦੇ ਚਾਰ ਦੋਸ਼ ਵੱਖਰੇ ਤੌਰ ਤੇ ਲੱਗੇ ਨੇ। ਕਲੀਅਰਫੀਲਡ ਕਾਉਂਟੀ ਦੀ ਪੁਲਿਸ ਨੇ ਦੱਸਿਆ ਹੈ ਕਿ ਢਾਈ ਲੱਖ ਡਾਲਰ ਦਾ ਬੌਂਡ ਭਰਨ ਤੇ ਹੀ ਨੀਰਵ ਪਟੇਲ ਨੂੰ ਜ਼ਮਾਨਤ ਤੇ ਰਿਹਾ ਕੀਤਾ ਜਾ ਸਕਦਾ ਹੈ। ਅਜਿਹਾ ਨਾ ਹੋਣ ਤੇ ਉਹ ਕਲੀਅਰਫੀਲਡ ਕਾਉਂਟੀ ਜੇਲ੍ਹ ਵਿੱਚ ਹੀ ਰਹੇਗਾ। ਫਾਰਮਾ ਪ੍ਰਮੁੱਖ ਲੁਪਿਨ ਲਿਮਟਿਡ ਨੇ ਸੋਮਵਾਰ ਨੂੰ ਘੋਸ਼ਣਾ ਕੀਤੀ ਕਿ ਉਸ ਨੇ United States Food and Drug Administration ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਸੰਯੁਕਤ ਰਾਜ ਦੇ ਬਾਜ਼ਾਰ ਦੇ ਵਿੱਚ ਮੀਰਾਬੇਗਰੋਨ ਐਕਸਟੈਂਡਡ ਰਿਲੀਜ਼ ਟੇਬਲੇਟ ਪੱਚੀ ਮਿਲੀਗ੍ਰਾਮ ਲਾਂਚ ਕੀਤੀ ਹੈ। ਮੁੰਬਈ ਹੈੱਡਕੁਆਟਰ ਵਾਲੀ ਕੰਪਨੀ ਨੇ ਕਿਹਾ ਕਿ ਮਿਰਬੈਗਰੋਨ ਐਕਸਟੈਂਡਡ ਰਿਲੀਜ਼ ਟੇਬਲੇਟ ਪੱਚੀ ਮਿਲੀਗ੍ਰਾਮ ਮਾਇਰਬ੍ਰੇਟਿਕ ਐਕਸਟੈਂਡਡ ਰਿਲੀਜ਼ ਟੇਬਲੇਟਸ ਦੇ ਬਰਾਬਰ ਹੈ। ਲੂਪਿਨ ਦੇ ਬਿਆਨ ਦੇ ਅਨੁਸਾਰ ਮੀਰਾਬੇਗਰੋਨ ਐਕਸਟੈਂਡਡ ਰਿਲੀਜ਼ ਟੇਬਲੇਟ ਪੱਚੀ ਮਿਲੀਗ੍ਰਾਮ ਦੀ ਯੂਐਸ ਮਾਰਕੀਟ ਦੇ ਵਿੱਚ ਇੱਕ ਹਜ਼ਾਰ ਉੱਨੀ ਮਿਲੀਅਨ ਡਾਲਰ ਦੀ ਸਾਲਾਨਾ ਵਿਕਰੀ ਦਾ ਅਨੁਮਾਨ ਲਗਾਇਆ ਗਿਆ ਹੈ। ਕੰਪਨੀ ਅਮਰੀਕਾ, ਭਾਰਤ, ਦੱਖਣੀ ਅਫਰੀਕਾ ਤੇ ਏਸ਼ੀਆ ਪੈਸੀਫਿਕ, ਲਾਤੀਨੀ ਅਮਰੀਕਾ, ਯੂਰਪ ਤੇ ਮੱਧ ਪੂਰਬੀ ਖੇਤਰ ਦੇ ਵਿੱਚ ਸੌ ਤੋਂ ਵੱਧ ਬਾਜ਼ਾਰਾਂ 'ਚ ਬ੍ਰਾਂਡਡ ਤੇ ਜੈਨਰਿਕ ਫਾਰਮੂਲੇਸ਼ਨਾਂ, ਬਾਇਓਟੈਕਨੋਲੋਜੀ ਉਤਪਾਦਾਂ ਅਤੇ A P Is ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਵਿਕਸਿਤ ਅਤੇ ਵਪਾਰੀਕਰਨ ਕਰਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.